ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਕਿਸਾਨਾਂ ਨੂੰ ਮਿਲਣ ਪਹੁੰਚੇ ਸਾਬਕਾ ਮੁੱਖ ਮੰਤਰੀ Charanjit Channi, ਕਿਸਾਨੀ ਝੰਡਾ ਫੜ ਕੇ ਕੀਤੀ ਨਾਅਰੇਬਾਜ਼ੀ। ਹੰਸਰਾਜ ਹੰਸ ਨੇ ਕਿਸਾਨਾਂ ਵਿਰੁੱਧ ਕੀਤੀ ਸੀ ਟਿੱਪਣੀ, ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ ਦਿੱਤਾ ਜਵਾਬ। ਅੰਮ੍ਰਿਤਸਰ ਪਹੁੰਚੇ ਕੇਜਰੀਵਾਲ ਨੇ ਕੀਤਾ ਵਰਕਰਾਂ ਨੂੰ ਸੰਬੋਧਨ, 2 ਦਿਨਾਂ ਪੰਜਾਬ ਦੌਰੇ ਤੇ ਨੇ ਕੇਜਰੀਵਾਲ। ਮਜੀਠਾ ਤੋਂ ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ, ਹਲਕਾ ਇੰਚਾਰਜ ਸੁਖਜਿੰਦਰ ਰਾਜ ਸਿੰਘ ਹੋਏ Akali Dal 'ਚ ਸ਼ਾਮਿਲ। ਤੇ ਹੁਣ ਖਬਰਾਂ ਵਿਸਥਾਰ ਨਾਲ। ਇੱਕ ਪਾਸੇ ਪੰਜਾਬ ਦੇ ਵਿੱਚ ਬੀਜੇਪੀ ਦੇ ਉਮੀਦਵਾਰਾਂ ਨੂੰ ਕਿਸਾਨਾਂ ਦੇ ਵੱਲੋਂ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਦੂਜੇ ਪਾਸੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ Charanjit Singh Channi ਕਿਸਾਨਾਂ ਨੂੰ ਮਿਲਣ ਵਾਸਤੇ ਪਹੁੰਚੇ ਨੇ। ਦੱਸ ਦਈਏ ਕਿ ਜਲੰਧਰ ਤੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਨੇ Charanjit Channi. ਇਸ ਮੌਕੇ ਉਹਨਾਂ ਨੇ ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਦਾ ਦੁੱਖ ਸੁੱਖ ਸੁਣਿਆ ਅਤੇ ਨਾਲ ਹੀ ਕਿਸਾਨੀ ਝੰਡੇ ਫੜ ਕੇ ਨਾਅਰੇਬਾਜ਼ੀ ਵੀ ਕੀਤੀ।
ਸਾਬਕਾ ਮੁੱਖ ਮੰਤਰੀ Charanjit Singh Channi ਅੱਜ ਕਿਸਾਨ ਜਥੇਬੰਦੀਆਂ ਨੂੰ ਮਿਲੇ। ਇਸ ਮੌਕੇ ਉਹਨਾਂ ਨੇ ਕਿਸਾਨਾਂ ਦੀਆਂ ਪਰੇਸ਼ਾਨੀਆਂ ਸੁਣੀਆਂ। ਕਿਸਾਨਾਂ ਦੇ ਸਾਬਕਾ ਮੁੱਖ ਮੰਤਰੀ ਨੂੰ ਕਾਂਗਰਸ ਦੇ ਵੱਲੋਂ ਕੀਤੇ ਗਏ ਵਾਅਦੇ ਚੇਤੇ ਕਰਵਾਏ। ਚੰਨੀ ਨੇ ਕਿਸਾਨਾਂ ਨੂੰ ਸਮਝਾਇਆ ਕਿ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਕਿਸਾਨਾਂ ਦੇ ਹੱਕਾਂ ਦੀ ਮੰਗ ਕਰਨਗੇ ਤੇ ਕਿਸਾਨੀ ਮੁੱਦੇ ਚੁੱਕਣਗੇ ਤੇ ਨਾਲ ਹੀ ਇਸ ਮੌਕੇ ਚੰਨੀ ਨੇ ਕਿਸਾਨੀ ਝੰਡਾ ਚੁੱਕ ਕੇ ਨਾਅਰੇਬਾਜ਼ੀ ਵੀ ਕੀਤੀ।
ਜਿਹੜਾ ਸਾਡੇ ਨਾਲ ਖੜਿਆ। ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਪਹਿਲਾ ਸਵਾਲ ਤੁਹਾਡਾ ਕਿ ਜੀ ਆਹ ਜਿਹੜੇ ਸਾਡੇ ਦੇ ਭੱਜੇ ਨੇ ਚੌਧਰੀ ਨੇ, ਹੁਣ ਕਦੇ ਇੱਧਰ ਬੈਠ ਕੇ ਕਰ ਰਿਹਾ, ਕਦੇ ਇੱਧਰ ਬੈਠ ਕੇ ਵਿਰੋਧਤਾ ਕਰ ਰਿਹਾ, ਇਹ ਵਾਪਸ ਨਹੀਂ ਆਉਂਗੇ। ਇਹ ਮੇਰੀ ਤੁਹਾਨੂੰ ਜ਼ਿੰਮੇਵਾਰੀ ਹੈ, ਜਾਂ ਮੈਂ ਰਹੂੰਗਾ ਜਾਂ ਉਹ ਰਹੂੰਗੇ। ਐਸੀ ਉਰੇ ਇਹੋ ਜਿਹੇ ਗੰਦੇ ਬੰਦੇ ਹੁਣ ਪਾਰਟੀ 'ਚ ਆਉਣ ਨਹੀਂ ਦੇਣੇ। ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ। ਨੰਬਰ 1 ਗੱਲ ਇਹ। ਦੂਸਰਾ, ਮੈਂ ਜਦ ਮੁੱਖ ਮੰਤਰੀ ਬਣਿਆ, ਜੋ ਮੈਂ ਮੁਆਵਜ਼ਾ ਦਿੱਤਾ ਮੈਂ ਬੋਲਿਆ, ਜੋ ਪਹਿਲੀਆਂ ਸਰਕਾਰਾਂ ਨੇ ਦਿੱਤਾ ਮੈਂ ਉਹ ਬੋਲਿਆ, ਜੋ ਮੇਰਾ ਕਿਰਦਾਰ ਮੋਦੀ ਦੇ ਨਾਲ ਰਿਹਾ, ਜਦ ਕਿਸਾਨਾਂ ਦੇ ਉੱਪਰ ਮਤਲਬ ਆਪੱਤੀ ਆਈ ਤਾਂ ਮੈਂ ਨਾਲ ਕਿਸਾਨਾਂ ਦੇ ਖੜਿਆ। ਜਿਹੜਾ ਕੈਪਟਨ ਸਾਹਿਬ ਦਾ ਕਰਜ਼ਾ ਮਾਫੀ ਹੈ, ਉਹ ਕੈਪਟਨ ਸਾਹਿਬ ਨੂੰ ਸਵਾਲ ਕਰੋ। ਮੈਂ ਕਹਿਣਾ ਵੀ ਕਾਂਗਰਸ ਵੀ ਜ਼ਿੰਮੇਵਾਰ ਹੈਗੀ ਹੈ ਕਿ ਕਾਂਗਰਸ ਨੇ ਫਿਰ ਵੀ 3 ਲੱਖ ਤੱਕ ਦਾ ਅਸੀਂ ਤੁਹਾਡਾ ਕਰਜ਼ਾ ਮਾਫ ਕਰਿਆ, ਉਨੀ ਕੁ ਗੱਲ ਵੀ ਤੁਸੀਂ ਮੰਨੋ। ਇਹ ਠੀਕ ਹੈ ਕਿ ਪੂਰਾ ਨਹੀਂ ਹੋਇਆ, ਪੂਰਾ ਕਿਉਂ ਨਹੀਂ ਹੋ ਸਕਦਾ ਬਾਈ ਜੀ?
ਕੀ ਉਹ ਮੂਹਰੇ ਹੋ ਸਕਦਾ?
ਕਿਸਾਨਾਂ ਦਾ ਹੀ ਕਿਉਂ ਨਹੀਂ ਹੋ ਸਕਦਾ?
ਨਹੀਂ, ਮਜ਼ਦੂਰਾਂ ਦਾ ਨਹੀਂ, ਦੋਨਾਂ ਦਾ ਕਹਿੰਦਾ।
ਹਾਂ, ਨਹੀਂ, ਮੈਂ ਕਹਿੰਦਾ ਵੀ ਕਿਸਾਨ ਔਰ ਮਜ਼ਦੂਰ ਦਾ ਹੀ ਕਿਉਂ ਨਹੀਂ ਹੋ ਸਕਦਾ? ਕਿਉਂ ਇੰਡਸਟਰੀਆਂ ਦਾ ਹੀ ਹੋ ਸਕਦਾ? ਮੈਂ ਇਹੀ ਆਵਾਜ਼ ਉਠਾਉਣੀ ਉੱਥੇ ਜਾ ਕੇ ਕਿ ਤੁਸੀਂ ਅੰਬਾਨੀ ਔਰ ਅਡਾਨੀ ਨੂੰ ਹਜ਼ਾਰਾਂ ਕਰੋੜਾਂ ਰੁਪਈਏ, ਲੱਖਾਂ ਕਰੋੜਾਂ ਲੱਖ ਅਰਬਾਂ ਰੁਪਈਆ ਦੇ ਰਹੇ ਹੋ ਤੁਸੀਂ। ਯਾਰ ਕਿਸਾਨ ਦੀ, ਜਿਹੜਾ ਕਿਸਾਨ ਅੱਜ ਅੰਨਦਾਤਾ ਅੱਜ ਤੱਕ ਰਿਹਾ, ਤੁਸੀਂ ਉਹਨੂੰ ਮੁਹਤਾਜ ਬਣਾਉਣ ਲੱਗੇ ਹੋ, ਉਹਦਾ ਕਿਉਂ ਨਹੀਂ ਕਰਦੇ? ਮੈਂ ਲੜਾਈ ਲੜਨੀ ਹੈ ਬਾਈ ਜੀ, ਤੁਹਾਡੀ ਨਹੀਂ, ਇਹ ਮੇਰੀ ਲੜਾਈ ਹੈ। ਜੇ ਇਹ ਹਰ ਪੰਜਾਬੀ ਦੀ ਲੜਾਈ ਹੈ, ਜੇ ਕਿਸਾਨੀ ਬਚੂਗੀ।
ਜੇ ਕਿਸਾਨੀ ਬਚੇਗੀ ਤਾਂ ਪੰਜਾਬ ਬਚੇਗਾ। ਔਰ ਮੈਂ ਜਦ ਮੁੱਖ ਮੰਤਰੀ ਬਣਿਆ ਨਾ, ਮੈਨੂੰ ਟਾਈਮ ਇਹ ਬਹੁਤ ਬਹੁਤ ਘੱਟ ਮਿਲਿਆ। ਮੈਂ ਇਹ ਕਾਨੂੰਨ ਲਿਆਉਣਾ ਚਾਹੁੰਦਾ ਸੀ ਕਿ ਜੀ ਬਾਹਰ ਦੇ ਜਿਹੜੇ ਬੰਦੇ ਆਉਂਦੇ ਆ, ਮਤਲਬ ਬਾਹਰੋਂ ਆ ਕੇ ਜਿਹੜਾ ਸਾਡਾ ਬਸਿੰਦਾ ਉਹਨੂੰ ਨੌਕਰੀ ਮਿਲੇ, ਚਾਹੇ ਉਹ ਕੋਈ ਹੈ, ਜਿਹੜਾ ਸਾਡੇ ਪਾਸ ਆ ਕੇ ਬਸ ਗਿਆ ਉਹ ਸਾਡਾ, ਲੇਕਿਨ ਬਾਹਰੋਂ ਆ ਕੇ ਨੌਕਰੀਆਂ ਨਾ ਮਿਲੇ। ਮੈਂ ਕਾਨੂੰਨ ਲੈ ਕੇ ਆਉਣਾ। ਔਰ ਮੈਂ ਇਸ ਤੋਂ ਵੀ ਅੱਗੇ, ਇਸ ਤੋਂ ਵੀ ਅਗਲਾ ਜਿਹੜੀ ਅਗਲਾ ਕਾਨੂੰਨ ਇਹ ਲਿਆਉਣਾ ਕਿ ਸਾਡਾ ਪੰਜਾਬੀ ਜਿਹੜਾ ਇੱਥੇ ਦਾ ਰਹਿਣ ਵਾਲਾ ਬਸਿੰਦਾ, ਚਾਹੇ ਉਹ ਕੋਈ ਵੀ ਹੈ, ਕੋਈ ਜ਼ਮੀਨ ਖਰੀਦ ਸਕਦਾ ਬਾਹਰੋਂ ਆ ਕੇ।
ਜ਼ਿਕਰਯੋਗ ਹੈ ਕਿ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ Charanjit Singh Channi ਪੂਰੀ ਵਾਹ ਲਗਾ ਰਹੇ ਨੇ ਕਿ ਇਸ ਵਾਰ ਜਲੰਧਰ ਦੇ ਲੋਕ ਉਹਨਾਂ ਦੇ ਹੱਕ ਵਿੱਚ ਨਿਤਰਨ ਅਤੇ ਅੱਜ ਚੰਨੀ ਨੂੰ ਕਿਸਾਨਾਂ ਦੇ ਵੱਲੋਂ ਵੀ ਹਮਾਇਤ ਦਿੱਤੀ ਗਈ। ਵੇਖਣਾ ਇਹ ਹੋਵੇਗਾ ਕਿ ਕਿਸਾਨਾਂ ਦੀ ਹਮਾਇਤ ਤੋਂ ਬਾਅਦ ਚੰਨੀ ਨੂੰ ਲੋਕ ਸਭਾ ਚੋਣਾਂ ਵਿੱਚ ਕੀ ਵੱਡਾ ਫਾਇਦਾ ਮਿਲਦਾ ਹੈ।
ਇੱਕ ਪਾਸੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਉਮੀਦਵਾਰ ਚੋਣ ਪ੍ਰਚਾਰ ਕਰ ਰਹੇ ਨੇ ਤੇ ਦੂਜੇ ਪਾਸੇ ਕਿਸਾਨਾਂ ਵੱਲੋਂ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਲਗਾਤਾਰ ਜਾਰੀ ਹੈ। ਬੀਤੇ ਦਿਨ ਫਰੀਦਕੋਟ ਤੋਂ ਭਾਜਪਾ ਦੇ ਉਮੀਦਵਾਰ ਹੰਸ ਰਾਜ ਹੰਸ ਨੂੰ ਵੀ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਤਾਂ ਉਹਨਾਂ ਨੇ ਕਿਸਾਨਾਂ ਬਾਰੇ ਕਈ ਟਿੱਪਣੀਆਂ ਕਰ ਦਿੱਤੀਆਂ। ਹੁਣ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਇਸ ਮਾਮਲੇ ਤੇ ਹੰਸਰਾਜ ਹੰਸ ਨੂੰ ਨਿਸ਼ਾਨੇ ਤੇ ਲੈਂਦੇ ਵਿਖਾਈ ਦਿੱਤੇ।
ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਹੰਸਰਾਜ ਹੰਸ ਦੇ ਵੱਲੋਂ ਕਿਸਾਨਾਂ ਬਾਰੇ ਦਿੱਤੇ ਗਏ ਬਿਆਨ ਦਾ ਮਾਮਲਾ ਭਖਦਾ ਹੋਇਆ ਦਿਖਾਈ ਦੇ ਰਿਹਾ ਹੈ। ਹੁਣ ਇਸ ਮਾਮਲੇ ਤੇ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ।
ਪਹਿਲਾਂ ਤਾਂ ਜੀ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ।
ਜੀ।
ਗੱਲ ਇਹ ਹੈ ਕਿ ਇਹ ਜਿਹੜਾ ਬੀਜੇਪੀ, ਜਿਹੜਾ ਹੰਸਰਾਜ ਹੰਸ ਦਾ ਬਿਆਨ ਹੈ, ਇਹ ਬੀਜੇਪੀ ਦੇ ਵਿੱਚ ਇਕੱਲਾ ਹੰਸਰਾਜ ਹੰਸ ਨਹੀਂਗਾ ਜਿਹੜਾ ਇਹ ਧਮਕੀਆਂ ਦਿੰਦੇ ਨੇ।
ਹਾਂਜੀ,
ਬੀਜੇਪੀ ਪਾਰਟੀ ਜਿਹੜੀ ਆ ਇਹ ਗੁੰਡਿਆਂ ਦੀ, ਬਲਾਤਕਾਰੀਆਂ ਦੀ, ਤੇ ਇਹਦੇ ਵਿੱਚ ਕਿੰਨੇ ਵੀ ਹੁਣ ਤੱਕ ਜਿਹੜੇ ਨੇ ਉਹਨਾਂ ਦਾ ਤੁਸੀਂ ਸਾਰਿਆਂ ਦਾ ਪਿਛੋਕੜ ਵੇਖੋ। ਅਜੇ ਟੈਣੀ ਮਿਸ਼ਰਾ ਨੇ ਇਹ ਗੱਲ ਕਹੀ ਸੀ ਕਿ ਮੈਂ ਪਹਿਲਾਂ ਇੱਕ ਗੁੰਡਾ ਤੇ ਉਸ ਤੋਂ ਬਾਅਦ ਮੈਂ ਜਿਹੜਾ ਉਹ ਮੰਤਰੀ ਹਾਂ ਸੋ ਇਹ ਬੀਜੇਪੀ ਦੇ ਵਿੱਚ ਇਹਨਾਂ ਦੇ ਵੱਸ ਦੀ ਗੱਲ ਨਹੀਂ।
ਜੀ।
ਮੋਦੀ ਨੇ ਲੋਕਾਂ ਨੂੰ ਡਰਾਉਣ ਵਾਸਤੇ, ਲੋਕਾਂ ਦੇ ਜਿਹੜੇ ਹੌਸਲੇ ਪਸਤ ਕਰਨ ਵਾਸਤੇ ਸਾਰਾ ਕੁਝ ਕੀਤਾ। ਪਰ ਇੱਕ ਗੱਲ ਮੈਂ ਕਹਿ ਦੇਣੀ ਚਾਹੁੰਦਾ ਕਿ ਹੰਸਰਾਜ ਹੰਸ ਨੂੰ ਇਹ ਗੱਲ ਦੱਸ ਦੇਣੀ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਅਸੀਂ ਬਿਲਕੁਲ ਤਿਆਰ ਆ, ਜਿੱਥੇ ਮਰਜ਼ੀ ਤੂੰ ਆ ਜੀ, ਅਸੀਂ ਡਰਨ ਵਾਲੇ ਨਹੀਂ ਹੈਗੇ। ਇਹ ਪੰਜਾਬ ਦੇ ਉਹ ਲੋਕ ਨੇ ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਦਾ ਮੂੰਹ ਮੋੜਿਆ, ਜਿਨ੍ਹਾਂ ਨੇ ਮੀਰ ਮਨੂ ਜ਼ਕਰੀਆ ਖਾਨ ਅਤੇ ਔਰੰਗਜ਼ੇਬ ਦੇ ਜਿਹੜੇ ਸੀ ਉਹਨਾਂ ਦੇ ਮੂੰਹ ਮੋੜੇ, ਅੰਗਰੇਜ਼ਾਂ ਨੂੰ ਇੱਥੋਂ ਕੱਢਿਆ। ਤੇ ਇਹ ਜਿਹੜਾ ਹੈਗਾ ਹੰਸਰਾਜ ਹੰਸ, ਇਹ ਸਾਨੂੰ ਧਮਕੀਆਂ ਦਿੰਦਾ ਕਿਸਾਨਾਂ ਨੂੰ ਵੀ ਫਿਰ ਬਾਅਦ ਦੇ ਵਿੱਚ ਵੇਖਾਂਗੇ। ਕੀ ਵੇਖੇਗਾ ਇਹ ਹੁਣੇ ਵੇਖ ਲੈ ਸਾਡੇ ਨਾਲ। ਅਸੀਂ ਬਿਲਕੁਲ ਤਿਆਰ ਆ। ਅਸੀਂ ਜਿਹੜੀ ਗੱਲ ਇਹ ਕਰਦੇ ਨੇ, ਜਿਹੜੀ ਗੱਲ ਕੀ ਅੱਜ ਸਾਨੂੰ ਇਹ ਹੱਕ ਨਹੀਂ ਹੈਗਾ ਕਿ ਅਸੀਂ ਇਹਨਾਂ ਨੂੰ ਵੋਟਾਂ ਪਾਉਣੇ ਆ। ਇਹ ਸਾਨੂੰ ਵਾਅਦਾ ਕਰਦੇ ਨੇ ਸਾਡੇ ਨਾਲ ਵੀ ਅਸੀਂ ਚੋਣ ਮੈਨੀਫੈਸਟੋ ਤਿਆਰ ਕਰਦੇ ਨੇ ਵੀ ਅਸੀਂ ਆਹ ਤੁਹਾਡੇ ਨਾਲ, ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਜਿੱਤਦੇ ਆ ਤੇ ਸਾਡੀ ਸਰਕਾਰ 'ਚ ਲੋਕਾਂ ਨੂੰ ਆਹ ਸਹੂਲਤਾਂ ਮਿਲਣਗੀਆਂ। ਜਦੋਂ ਉਹ ਨਹੀਂ ਮਿਲਦੀਆਂ ਤੇ ਫਿਰ ਇਹ ਜਿਹੜਾ ਅਸੀਂ ਪੁੱਛ ਨਹੀਂ ਸਕਦੇ ਇਹਨਾਂ ਨੂੰ? ਜੇ ਅਸੀਂ ਪੁੱਛਦੇ ਹਾਂ ਇਹਨਾਂ ਨੂੰ, ਅਸੀਂ ਵਿਰੋਧ ਨਹੀਂ ਕਰ ਰਹੇ ਕਿਤੇ ਵੀ, ਅਸੀਂ ਇਹਨਾਂ ਨੂੰ ਪੁੱਛ ਰਹੇ ਹਾਂ। ਇਕੱਲੇ ਹੰਸਰਾਜ ਹੰਸ ਤੋਂ ਨਹੀਂ ਪੁੱਛ ਰਹੇ, ਅਸੀਂ ਆਮ ਪਾਰਟੀ ਤੋਂ ਵੀ ਪੁੱਛ ਰਹੇ ਹਾਂ, ਕਾਂਗਰਸੀਆਂ ਤੋਂ ਵੀ ਪੁੱਛ ਰਹੇ ਹਾਂ, ਅਸੀਂ ਸਾਰਿਆਂ ਤੋਂ ਪੁੱਛ ਰਹੇ ਹਾਂ, ਅਸੀਂ Akali Dal ਤੋਂ ਵੀ ਪੁੱਛ ਰਹੇ ਹਾਂ ਵੀ ਤੁਸੀਂ ਦੱਸੋ ਜਿਹੜੇ ਹੁਣ ਤੱਕ ਵਾਅਦੇ ਕੀਤੇ, ਕੀ ਕੀਤਾ ਉਹਨਾਂ ਦਾ, ਤੇ ਹੁਣ ਗਾਂਹ ਤੁਸੀਂ ਕੀ ਕਰੋਗੇ?
ਜ਼ਿਕਰਯੋਗ ਹੈ ਕਿ ਹੰਸਰਾਜ ਹੰਸ ਆਪਣੇ ਹਲਕੇ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਸਨ ਤਾਂ ਉਹਨਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਬਾਅਦ ਉਹਨਾਂ ਨੇ ਕਿਸਾਨਾਂ ਬਾਰੇ ਕਈ ਟਿੱਪਣੀਆਂ ਕਰ ਦਿੱਤੀਆਂ।
ਦਿੱਲੀ ਦੇ ਮੁੱਖ ਮੰਤਰੀ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਅੱਜ ਅੰਮ੍ਰਿਤਸਰ ਵਿੱਚ ਪਾਰਟੀ ਆਗੂਆਂ ਦੇ ਵਰਕਰਾਂ ਨੂੰ ਸੰਬੋਧਨ ਕੀਤਾ। ਉਹ 2 ਦਿਨਾਂ ਪੰਜਾਬ ਦੌਰੇ ਤੇ ਚੱਲ ਰਹੇ ਨੇ। ਇਸ ਦੌਰਾਨ ਉਹਨਾਂ ਨੇ ਕੇਂਦਰ ਦੀ ਭਾਜਪਾ ਸਰਕਾਰ ਤੇ ਤਿੱਖੇ ਨਿਸ਼ਾਨੇ ਵੀ ਵਿੰਨੇ ਨੇ ਤੇ ਉਹਨਾਂ ਨੇ ਜੇਲ੍ਹ ਵਿੱਚ ਕੀਤੇ ਗਏ ਵਿਵਹਾਰ ਬਾਰੇ ਵੀ ਦੱਸਿਆ ਹੈ।
ਸੀਐਮ ਕੇਜਰੀਵਾਲ ਬੀਤੇ ਦਿਨ ਤੋਂ ਪੰਜਾਬ ਦੌਰੇ ਉੱਤੇ ਨੇ। ਇਸ ਦੌਰਾਨ ਅੱਜ ਕੇਜਰੀਵਾਲ ਨੇ ਪਾਰਟੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਭਾਜਪਾ ਸਰਕਾਰ ਪੁਤਿਨ ਦੀ ਤਰ੍ਹਾਂ ਵਿਰੋਧੀਆਂ ਨੂੰ ਜੇਲ੍ਹ ਦੇ ਵਿੱਚ ਸੁੱਟ ਰਹੀ ਹੈ। ਪੁਤਿਨ ਨੇ ਵੀ ਸਾਰੇ ਵਿਰੋਧੀਆਂ ਨੂੰ ਜਾਂ ਤਾਂ ਜੇਲ੍ਹ ਵਿੱਚ ਸੁੱਟ ਦਿੱਤਾ ਜਾਂ ਮਰਵਾ ਦਿੱਤਾ ਸੀ। ਫਿਰ ਜਦ ਚੋਣਾਂ ਹੋਈਆਂ ਤਾਂ 87% ਵੋਟਾਂ ਉਸ ਨੂੰ ਪਈਆਂ ਸਨ। ਜੇ ਵਿਰੋਧੀ ਧਿਰ ਹੀ ਨਹੀਂ ਹੋਵੇਗੀ ਤਾਂ ਸਾਰੀਆਂ ਵੋਟਾਂ ਤੁਹਾਨੂੰ ਹੀ ਮਿਲਣਗੀਆਂ। ਇੱਥੇ ਵੀ ਭਾਜਪਾ ਵਿਰੋਧੀਆਂ ਦੇ ਨਾਲ ਅਜਿਹਾ ਹੀ ਕਰ ਰਹੀ ਹੈ। ਇਹ ਲੋਕਤੰਤਰ ਨੂੰ ਖਤਮ ਕਰਨਾ ਚਾਹੁੰਦੇ ਹਨ, ਪਰ ਤੁਸੀਂ ਕਦੇ ਵੀ ਅਜਿਹਾ ਨਾ ਹੋਣ ਦਿਓ। ਕੇਜਰੀਵਾਲ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹਨਾਂ ਨੂੰ ਮੁੜ ਜੇਲ੍ਹ ਜਾਣ ਤੋਂ ਬਚਾਉਣ ਵਾਸਤੇ ਉਹ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਆਪ ਨੂੰ ਜਿਤਾਉਣ।
इन लोगों का मकसद था कि केजरीवाल को गिरफ्तार कर लो, केजरीवाल चला गया तो पार्टी टूट जाएगी, सरकार गिर जाएगी। उसका बिल्कुल उल्टा हुआ। आम आदमी पार्टी एक परिवार है। परिवार में जब मुसीबत आती है ना तो सारे और इकट्ठे हो जाते हैं, अलग अलग बिखरते नहीं हैं। जो तानाशाही चल रही है हमारे देश के अंदर, ये मंजूर नहीं है। इस तरह का दौर 75 साल में भारत ने नहीं देखा कि पकड़ पकड़ के विपक्ष के नेताओं को जेल में डाल दो। जैसे वो रशिया के अंदर पुतिन, उसने सारे विपक्ष के नेताओं को या तो जेल में डाल दिया या मरवा दिया और चुनाव कराए, 87% वोट मिल गए, 87%। तो जब विपक्षी नहीं है तो सारे वोट आप ही को मिलेंगे। यहां पे इन्होंने मेरे को जेल में डाल दिया, मनीष सिसोदिया को जेल में डाल दिया, कांग्रेस का बैंक अकाउंट अटैच कर दिया, इसके टीएमसी को तंग कर रहे हैं, वहां पे स्टालिन के मंत्रियों को जेल में डाल दिया, टीएमसी के सबको डाल दो जेल में। एक ही पार्टी बनेगी, बचेगी, एक ही नेता बचेगा, जनतंत्र तो नहीं बचेगा, देश तो खत्म हो जाएगा। तो बस ये कहना चाहता हूं कि 10 दिन रह गए, 10-12 दिन रह गए, खूब मेहनत करनी है। ये 13 की 13 सीटें आपको जीतनी है। 2 तारीख को मेरे को सरेंडर करना है, मैं वापस जेल जाऊंगा। 4 तारीख को जिस दिन नतीजे आ रहे होंगे, मैं जेल के अपने सेल से टीवी देख रहा हूंगा। मेरे को बहुत सुकून मिलेगा जब मुझे वहां पता चलेगा कि पंजाब की 13 की 13 सीटें आम आदमी पार्टी जीत गई।
ਕੇਜਰੀਵਾਲ ਦੇ ਵੱਲੋਂ ਕੀਤੀ ਅਪੀਲ ਜਿੱਥੇ ਲੋਕਾਂ ਨੂੰ ਭਾਵੁਕ ਕਰਦੀ ਹੈ, ਤਾਂ ਉੱਥੇ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਜਨਤਾ ਕਿਹੜੇ ਲੀਡਰ ਨੂੰ ਜਿੱਤ ਦਾ ਸਿਹਰਾ ਪਹਿਨਾਉਂਦੀ ਹੈ।
ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਮਜੀਠਾ ਹਲਕੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੈ। ਆਪ ਦੇ ਹਲਕਾ ਇੰਚਾਰਜ ਸੁਖਜਿੰਦਰ ਰਾਜ ਸਿੰਘ ਅੱਜ ਆਪਣੇ ਪਰਿਵਾਰ ਸਮੇਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਗਏ ਨੇ। ਸੁਖਜਿੰਦਰ ਰਾਜ ਸਿੰਘ ਦਾ ਸੀਨੀਅਰ ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਪਾਰਟੀ ਦੇ ਵਿੱਚ ਸਵਾਗਤ ਕੀਤਾ ਹੈ। ਇਸ ਮੌਕੇ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਵੀ ਮੌਜੂਦ ਸਨ।
ਆਪ ਦੇ ਹਲਕਾ ਇੰਚਾਰਜ ਸੁਖਜਿੰਦਰ ਰਾਜ ਸਿੰਘ ਲਾਲੀ ਮਜੀਠੀਆ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ। ਜ਼ਿਕਰਯੋਗ ਹੈ ਕਿ ਲਾਲੀ ਮਜੀਠੀਆ ਨੂੰ 2007, 2012 ਅਤੇ 2017 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਮਜੀਠਾ ਵਿਧਾਨ ਸਭਾ ਹਲਕੇ ਤੋਂ ਬਿਕਰਮ ਸਿੰਘ ਮਜੀਠੀਆ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਉੱਥੇ 2012 ਦੀਆਂ ਚੋਣਾਂ ਦੇ ਵਿੱਚ ਉਹ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੇ ਸਨ, ਜਦਕਿ 2007 ਅਤੇ 2017 ਦੇ ਵਿੱਚ ਉਹਨਾਂ ਨੇ ਕਾਂਗਰਸ ਦੀ ਟਿਕਟ ਉੱਤੇ ਚੋਣ ਲੜੀ ਸੀ। ਬਾਅਦ ਦੇ ਵਿੱਚ ਉਹ ਆਪ ਦੇ ਵਿੱਚ ਸ਼ਾਮਲ ਹੋ ਗਏ ਸਨ ਤੇ ਬਿਕਰਮ ਮਜੀਠੀਆ ਨੇ ਕਿਹਾ ਕਿ ਮਜੀਠਾ ਹਲਕੇ ਦੇ ਲਈ ਇਹ ਇਤਿਹਾਸਿਕ ਦਿਨ ਹੈ। ਲਾਲੀ ਮਜੀਠੀਆ ਦੇ ਆਉਣ ਦੇ ਨਾਲ ਅਕਾਲੀ ਦਲ ਨੂੰ ਇਸ ਹਲਕੇ ਵਿੱਚ ਬਹੁਤ ਮਜ਼ਬੂਤੀ ਮਿਲੀ ਹੈ।
ਕਿ ਜਿਹੜਾ ਇਨਸਾਨ ਏਡੀ ਵੱਡੀ ਅਸੀਂ ਇੱਕ ਦੂਜੇ ਪਰਿਵਾਰਾਂ ਦੇ ਨਾਲ ਲੜਾਈ ਲੜਦੇ ਸਾਂ, ਅੱਜ ਤੁਸੀਂ ਵੇਖੋ ਮੇਰੇ ਲਈ ਕਿੱਡੀ ਖੁਸ਼ਕਿਸਮਤੀ ਹੈ ਮੇਰੀ। ਮੈਂ ਸਮਝਦਾ you can not even imagine that such an historic moment, ਔਰ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ ਕਿ ਮੈਂ ਤੇ ਲਾਲੀ ਜੀ ਕਦੇ ਇਕੱਠੇ ਹੋਵਾਂਗੇ। ਸਾਨੂੰ ਮੈਂ ਕੋਈ ਗੱਲ ਦਾ ਗੁੱਸਾ ਨਾ ਸਮਝ ਕਰ ਜੇ, ਕੋਈ ਗਲਤ ਨਾ ਸਮਝ ਜਾਵੇ, ਮਗਰ ਹਾਲਾਤ ਇਹ ਸੀ ਕਿ ਅਸੀਂ ਇੱਕ ਦੂਜੇ ਦੇ ਨਿਆਣਿਆਂ ਦੇ ਵਿਆਹਾਂ ਤੇ ਜਾਂ ਸੁੱਖ ਦੁੱਖ 'ਚ ਵੀ ਸ਼ਾਇਦ ਇਕੱਠੇ ਕਦੇ ਹੋਣ ਦਾ ਸੁਪਨਾ ਨਹੀਂ ਲੈਂਦੇ ਸੀ। ਔਰ ਲੜਾਈ ਐਡੀ ਤਿੱਖੀ ਸੀ ਕਿ ਜਿੱਥੇ ਵੀ ਮੇਰੇ ਖਿਲਾਫ ਮੋਰਚਾ ਪਾਰਟੀ ਲਾਉਣ ਨੂੰ ਕਹਿੰਦੀ ਸੀ, ਲਾਲੀ ਜੀ ਸਭ ਤੋਂ ਅੱਗੇ ਜਾ ਕੇ ਮੇਰੇ ਉਲਟ ਮੋਰਚਾ ਲਾਉਂਦੇ ਸਨ। ਕਾਂਗਰਸ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹੇ ਆ, ਕਾਂਗਰਸ ਦੇ ਨੈਸ਼ਨਲ ਸਪੋਕਸਪਰਸਨ ਰਹੇ ਆ, ਕਾਂਗਰਸ ਦੇ ਵੱਖ-ਵੱਖ ਅਹੁਦਿਆਂ ਤੇ, ਔਰ ਜਦ ਜਦ ਸਰਕਾਰ ਕਾਂਗਰਸ ਦੀ ਬਣੀ ਹੈ, ਇਹਨਾਂ ਨੂੰ ਚੇਅਰਮੈਨੀ ਨਾਲ ਕਾਂਗਰਸ ਨੇ ਨਵਾਜਿਆ। ਔਰ ਮੈਂ ਆਹ ਫੋਟੋ ਜਿਹੜੀ ਤੁਹਾਨੂੰ ਜਨਤਕ ਕਰਨਾ ਚਾਹੁੰਦਾ ਕਿ ਤੁਸੀਂ ਇਹਨਾਂ ਦੀ ਇਹ ਗੱਲ ਵੇਖ ਲਓ ਕਿ ਇਹਨਾਂ ਦਾ ਸਤਿਕਾਰ ਕਿੰਨਾ ਸੀ ਕਿ ਜਦੋਂ ਇਹ ਕਾਂਗਰਸ ਪਾਰਟੀ 'ਚ ਸਨ, ਇਹਨਾਂ ਆਮ ਆਦਮੀ ਪਾਰਟੀ ਨੂੰ ਕੋਈ ਕੈਂਡੀਡੇਟ ਨਹੀਂ ਮਿਲਿਆ ਮੇਰੇ ਖਿਲਾਫ। ਇਹਨਾਂ ਨੇ ਇਹ ਆਪ ਦਾ ਸਰਵੇ ਕਰਾਇਆ ਔਰ ਸਰਵੇ ਕਰਾਉਣ ਤੋਂ ਬਾਅਦ ਇਸ ਨਤੀਜੇ ਤੇ ਆਮ ਆਦਮੀ ਪਾਰਟੀ ਪਹੁੰਚੀ ਕਿ ਜੇ ਕੋਈ ਬਿਕਰਮ ਸਿੰਘ ਮਜੀਠੀਏ ਨੂੰ ਇਮਾਨਦਾਰੀ ਨਾਲ ਸਹੀ ਟੱਕਰ ਦੇ ਸਕਦਾ ਤੇ ਉਹ ਲਾਲੀ ਮਜੀਠਾ ਜੀ ਨੇ, ਕਿਉਂਕਿ ਜਿਨ੍ਹਾਂ ਨੇ ਬੜੀ ਹਿੰਮਤ ਨਾਲ, ਇਮਾਨਦਾਰੀ ਨਾਲ ਲੋਕਾਂ ਦੀ ਤੇ ਪਾਰਟੀ ਦੀ, ਆਪਦੇ ਵਰਕਰਾਂ ਦੀ ਲੜਾਈ ਲੜੀ। ਔਰ ਆਹ ਤਸਵੀਰ ਹੈ ਜੀ ਉਹ।
ਹੁਣ ਦੇਖਣਾ ਇਹ ਹੋਵੇਗਾ ਕਿ ਸੁਖਜਿੰਦਰ ਰਾਜ ਸਿੰਘ ਲਾਲੀ ਦੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਤੇ ਆਮ ਆਦਮੀ ਪਾਰਟੀ ਨੂੰ ਆਗਾਮੀ ਲੋਕ ਸਭਾ ਚੋਣਾਂ ਦੇ ਵਿੱਚ ਕਿੰਨਾ ਕੁ ਨੁਕਸਾਨ ਹੁੰਦਾ ਹੈ।
ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਲੰਬੀ ਪਹੁੰਚੇ। ਇੱਥੇ ਉਹਨਾਂ ਨੇ ਵਿਰੋਧੀ ਪਾਰਟੀਆਂ ਨੂੰ ਆੜੇ ਹੱਥੀਂ ਲੈਂਦੇ ਹੋਏ ਤਿੱਖੇ ਨਿਸ਼ਾਨੇ ਸਾਧੇ। ਬਾਦਲ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਐਸੀ ਪਾਰਟੀ ਹੈ ਜੋ ਕਿ ਇਕੱਲੀ ਲੜ ਰਹੀ ਹੈ ਤੇ ਐਤਕੀ ਪੰਜਾਬ ਵਿੱਚ ਅਕਾਲੀ ਦਲ 13-0 ਸੀਟਾਂ ਤੇ ਕਬਜ਼ਾ ਕਰੇਗੀ।
ਲੰਬੀ ਪਹੁੰਚੇ ਸੁਖਬੀਰ ਬਾਦਲ ਨੇ ਵਿਰੋਧੀ ਪਾਰਟੀਆਂ ਉੱਤੇ ਤੰਜ ਕੱਸਦੇ ਹੋਏ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੇ ਲੋਕਾਂ ਦੇ ਹੱਕਾਂ ਲਈ ਲੜਾਈ ਲੜਦੀ ਆ ਰਹੀ ਹੈ। ਹੁਣ ਲੋਕੀ ਵੀ ਝਾੜੂ ਨੂੰ ਵੋਟ ਪਾ ਕੇ ਆਪਣੀ ਗਲਤੀ ਮੰਨ ਰਹੇ ਨੇ। ਇਸ ਦੇ ਨਾਲ ਹੀ ਸੁਖਬੀਰ ਬਾਦਲ ਨੇ ਵਿਰੋਧੀ ਪਾਰਟੀਆਂ ਨੂੰ ਲੈ ਕੇ ਵੀ ਤਿੱਖਾ ਤੰਜ ਕੱਸਿਆ। ਉਹਨਾਂ ਦਾ ਕਹਿਣਾ ਹੈ ਕਿ ਝਾੜੂ ਵਾਲਿਆਂ ਨੇ ਪੰਜਾਬ ਨੂੰ ਤਬਾਹ ਕਰ ਦਿੱਤਾ ਹੈ ਤੇ ਕਾਂਗਰਸ ਨੇ ਵੀ ਪਿਛਲੇ 10 ਸਾਲਾਂ ਦੇ ਵਿੱਚ ਕੋਈ ਕੰਮ ਨਹੀਂ ਕੀਤਾ। ਇਸ ਤੋਂ ਇਲਾਵਾ ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਸਾਰੇ ਕੰਮਾਂ ਦੀ ਵੀ ਜਾਣਕਾਰੀ ਦਿੱਤੀ।
ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਵੇਵ ਚੱਲ ਰਹੀ ਹੈ। ਖੇਤਰੀ ਪਾਰਟੀ ਹੈ ਇਕੱਲੀ, ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਲੋਕਾਂ ਦੀ ਲੜਾਈ ਲੜਨ ਵਾਲੀ ਪਾਰਟੀ ਹੈ। ਸਾਰੇ ਜਿੱਥੇ ਵੀ ਜਾ ਰਹੇ ਲੋਕ ਕਹਿ ਰਹੇ ਸਾਥੋਂ ਗਲਤੀ ਹੋ ਗਈ ਝਾੜੂ ਵਾਲਿਆਂ ਨੂੰ ਵੋਟ ਪਾ ਕੇ, ਕਿਉਂਕਿ ਝਾੜੂ ਵਾਲਿਆਂ ਨੇ ਪੰਜਾਬ ਤਬਾਹ ਕਰ ਦਿੱਤਾ ਹੈ। ਕਾਂਗਰਸ ਪਾਰਟੀ ਤੋਂ ਦੁਖੀ ਹੈ ਕਿਉਂਕਿ 10 ਸਾਲ ਰਾਜ ਵਿੱਚ ਕੁਝ ਨਹੀਂ ਕੀਤਾ। ਜੋ ਕੁਛ ਹੀ ਕੀਤਾ ਹੋਇਆ ਕੰਮ, ਜਾਂ ਗਰੀਬਾਂ ਦੀ ਸੇਵਾ ਹੋਈ ਜਾਂ ਕਿਸਾਨ ਦੀ ਹੋਈ ਜਾਂ ਵਪਾਰੀ ਨੂੰ ਕੋਈ ਸਹੂਲਤ ਮਿਲੀ ਤਾਂ ਅਕਾਲੀ ਦਲ ਕਰਕੇ। ਸੋ ਸਾਰੇ ਲੋਕ ਹੁਣ ਆਪਣੀ ਪਾਰਟੀ ਖੇਤਰੀ ਪਾਰਟੀ ਚਾਹੁੰਦੇ ਆ। ਹੋਊਗਾ 13-0, 13 ਅਕਾਲੀ ਦਲ, 0 ਕੇਜਰੀਵਾਲ।
ਹੁਣ ਦੇਖਣਾ ਹੋਵੇਗਾ ਕਿ ਸੁਖਬੀਰ ਬਾਦਲ ਦੇ ਵੱਲੋਂ ਕੱਸੇ ਗਏ ਤੰਜਾਂ ਉੱਤੇ ਵਿਰੋਧੀ ਪਾਰਟੀਆਂ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਕਾਂਗਰਸੀ ਆਗੂ ਅਤੇ ਸੰਗਰੂਰ ਤੋਂ ਲੋਕ ਸਭਾ ਉਮੀਦਵਾਰ Sukhpal Khaira ਨੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਨਿਸ਼ਾਨੇ ਤੇ ਲਿਆ ਹੈ। ਖਾਸ ਕਰ ਉਹਨਾਂ ਈਡੀ ਦੀਆਂ ਕਾਰਵਾਈਆਂ ਦੇ ਮਾਮਲੇ 'ਚ ਵੱਡੇ ਸਵਾਲ ਖੜੇ ਕੀਤੇ ਨੇ। Khaira ਦਾ ਕਹਿਣਾ ਹੈ ਕਿ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਨੇ ਮੇਰੇ ਤੇ ਝੂਠਾ ਕੇਸ ਪਾ ਕੇ ਇੱਕ ਹਫ਼ਤੇ 'ਚ ਚਲਾਨ ਪੇਸ਼ ਕੀਤਾ, ਜਦਕਿ ਬਿਕਰਮ ਮਜੀਠੀਆ ਅਤੇ ਵਿਜੇਂਦਰ ਸਿੰਗਲਾ ਦੇ ਖਿਲਾਫ 2 ਸਾਲ ਤੱਕ ਕੋਈ ਚਲਾਨ ਪੇਸ਼ ਨਹੀਂ ਕੀਤਾ ਗਿਆ।
ਇੱਕ ਪਾਸੇ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਚੱਲ ਰਿਹਾ ਹੈ, ਦੂਜੇ ਪਾਸੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਿਆਸੀ ਆਗੂ ਇੱਕ ਦੂਜੇ ਦੇ ਉੱਤੇ ਨਿਸ਼ਾਨੇ ਸਾਧ ਰਹੇ ਨੇ। ਸੰਗਰੂਰ ਤੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ Sukhpal Khaira ਨੇ ਆਮ ਆਦਮੀ ਪਾਰਟੀ ਉੱਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਮੁਤਾਬਕ ਦਿੱਲੀ ਵਿੱਚ ਆਬਕਾਰੀ ਨੀਤੀ ਦੀ ਜਾਂਚ ਕਰ ਰਹੀ ਈਡੀ ਗਲਤ ਹੈ ਅਤੇ ਮੇਰੇ ਖਿਲਾਫ ਜਾਂਚ ਕਰ ਰਹੇ ਤਾਂ ਠੀਕ ਹੈ, ਪੰਜਾਬ ਦੇ ਲੋਕ ਇਹਨਾਂ ਦਾ ਕਿਰਦਾਰ ਦੇਖਣ।
ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਇਹਨਾਂ ਦਾ ਜਿੰਨਾ ਲਾਣਾ ਹੈ ਆਮ ਆਦਮੀ ਪਾਰਟੀ ਦਾ, ਇਹ ਰੋਜ਼ ਈਡੀ ਨੂੰ ਗਾਲਾਂ ਕੱਢਦੇ ਨੇ ਕਿ ਮੋਦੀ ਨੇ ਹਮਾਰੇ ਖਿਲਾਫ ਈਡੀ ਕੋ बदलाखोरी के लिए इस्तेमाल किया है, ईडी ने हमारे लोगों के खिलाफ झूठा पर्चा दर्ज किया है। ਜਿਸ ਦਿਨ ਮੇਰਾ ਕੇਸ ਆਉਂਦਾ ਐਨਡੀਪੀਐਸ ਦਾ ਫਾਜ਼ਿਲਕਾ ਦੀ ਅਦਾਲਤ ਵਿੱਚ, ਤੁਹਾਨੂੰ ਸਭ ਨੂੰ ਪਤਾ ਕਿ ਮੈਨੂੰ ਜ਼ਮਾਨਤ ਮਿਲਣ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਵਿੱਚ ਇਸੇ ਹੀ ਕੇਜਰੀਵਾਲ ਨੇ ਪ੍ਰੈਸ਼ਰ ਪਾ ਕੇ, ਇਸੇ ਹੀ ਭਗਵੰਤ ਮਾਨ ਦੀ ਪੁਲਿਸ ਤੰਤਰ ਵਰਤ ਕੇ ਨਾ ਸਿਰਫ ਮੈਨੂੰ 4 ਮਹੀਨੇ ਗ੍ਰਿਫਤਾਰ ਕਰਕੇ ਰੱਖਿਆ, ਇੱਕ ਹੋਰ ਝੂਠਾ ਕੇਸ ਪਾਇਆ ਜਦੋਂ ਮੇਰੀ ਬੇਲ ਹੋ ਰਹੀ ਸੀ, ਪਰ ਚਲਾਨ ਵੀ ਇੱਕ ਹਫ਼ਤੇ 'ਚ ਪੇਸ਼ ਕਰਤਾ।
ਬਿਕਰਮ ਮਜੀਠੀਆ ਦੇ ਖਿਲਾਫ 2 ਸਾਲ ਤੋਂ ਚਲਾਨ ਨਹੀਂਗਾ। ਡਾਕਟਰ ਵਿਜੇ ਸਿੰਗਲਾ ਜਿਹੜਾ ਕਹਿੰਦੇ ਅਸੀਂ ਕੱਢਿਆ ਇੱਕ ਮੰਤਰੀ, ਆਪਣਾ ਹੀ ਮੰਤਰੀ ਕੱਢਿਆ ਸੀ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਵਿੱਚ, ਡਾਕਟਰ ਵਿਜੇ ਸਿੰਗਲਾ ਦੇ ਖਿਲਾਫ 2 ਸਾਲ ਤੋਂ ਚਲਾਨ ਨਹੀਂ ਪੇਸ਼ ਕੀਤਾ। ਖੈਰੇ ਦਾ ਚਲਾਨ ਇੱਕ ਹਫ਼ਤੇ ਦੇ ਵਿੱਚ ਪੇਸ਼ ਕਰਕੇ ਔਰ ਇਹ ਭੱਜੇ ਫਿਰਦੇ ਨੇ। ਔਰ ਉਸ ਚਲਾਨ ਵਿੱਚ ਆ ਇੱਕ ਅੱਛੀ ਤਰ੍ਹਾਂ ਤੁਸੀਂ ਇੱਕ ਵਾਰੀ ਸਕੈਨ ਕਰ ਲਓ, ਇਹ ਈਡੀ ਦੇ ਸਟੇਟਮੈਂਟ ਨੂੰ ਇਸਤੇਮਾਲ ਮੇਰੇ ਖਿਲਾਫ ਕੀਤਾ ਜਾ ਰਿਹਾ ਆ। ਸੈਕੰਡ ਪੈਰਾ ਵਿੱਚ ਤੁਸੀਂ ਦੇਖੋਗੇ, ਜਿਹੜਾ ਈਡੀ ਦਾ ਇਨਵੈਸਟੀਗੇਟਿੰਗ ਆਫੀਸਰ ਹੈ ਮੇਰੇ ਖਿਲਾਫ, ਰਾਜਾ ਰਾਮ ਮੀਨਾ, ਅਸਿਸਟੈਂਟ ਡਾਇਰੈਕਟਰ ਈਡੀ, ਨਵੀਂ ਦਿੱਲੀ। ਮੈਂ ਤੁਹਾਨੂੰ ਪੜ੍ਹ ਕੇ ਇੱਕ ਪੈਰਾ ਦਿਖਾ ਦਿੰਦਾ। ਦੇਖੋ ਕਿੱਡੇ ਦੋਗਲੇ ਬੰਦੇ ਨੇ, ਆਪਣੇ ਖਿਲਾਫ ਈਡੀ ਨੂੰ ਝੂਠਾ ਕਰਾਰ ਦਿੰਦੇ ਨੇ। ਖੈਰੇ ਖਿਲਾਫ ਈਡੀ ਦਾ ਇਸਤੇਮਾਲ 161 ਦੇ ਬਿਆਨ ਦਰਜ ਕਰਾਏ ਨੇ ਅਦਾਲਤ ਵਿੱਚ ਆਈਓ ਰਾਜਾ ਰਾਮ ਮੀਨਾ ਦੇ। ਆ ਸੁਣੋ ਕੀ ਕਹਿੰਦੇ ਨੇ। ਦੌਰਾਨ ਤਫਤੀਸ਼ ਮਿਤੀ 6/10/2023 ਨੂੰ ਸਿੱਟ ਮੈਂਬਰ ਸ਼੍ਰੀ ਮਨਜੀਤ ਸਿੰਘ ਪੀਪੀਐਸ, ਕਪਤਾਨ ਪੁਲਿਸ ਫਾਜ਼ਿਲਕਾ ਵੱਲੋਂ ਸ਼੍ਰੀ ਰਾਜਾ ਰਾਮ ਮੀਨਾ, ਅਸਿਸਟੈਂਟ ਡਾਇਰੈਕਟਰ, ਦਫ਼ਤਰ ਐਨਫੋਰਸਮੈਂਟ ਡਾਇਰੈਕਟੋਰੇਟ, ਪਰਿਵਰਤਨ ਭਵਨ, ਡਾਕਟਰ ਏਪੀਜੇ ਅਬਦੁਲ ਕਲਾਮ ਰੋਡ, ਨਵੀਂ ਦਿੱਲੀ ਦਾ ਬਿਆਨ ਧਾਰਾ 161 ਤਹਿਤ ਲਿਖਿਆ ਗਿਆ, ਜਿਸ ਨੇ ਆਪਣੇ ਬਿਆਨ ਵਿੱਚ ਲਿਖਵਾਇਆ ਸੀ ਕਿ ਉਹ ਉਸ ਵੇਲੇ 2021 ਵਿੱਚ ਮਨੀ ਲਾਂਡਰਿੰਗ ਐਕਟ ਦੇ ਤਹਿਤ ਕੇਸ ਨੰਬਰ ECIR 02/STF-2021 ਦੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਸੀ। ਇਸ ਕੇਸ ਦੇ ਸਬੰਧ ਵਿੱਚ ਉਸਨੇ ਆਪਣਾ ਆਰਜੀ ਦਫ਼ਤਰ ਚੰਡੀਗੜ੍ਹ ਵਿਖੇ ਬਣਾਇਆ ਹੋਇਆ ਸੀ। ਇਸ ਰਾਜਾ ਰਾਮ ਮੀਨਾ ਦਾ ਸਟੇਟਮੈਂਟ, ਉਹ ਮੇਰੇ ਖਿਲਾਫ 161 ਦੇ ਬਿਆਨ ਅਦਾਲਤ ਵਿੱਚ ਦਰਜ ਕਰਕੇ ਚਲਾਨ ਦੇ ਵਿੱਚ ਈਡੀ ਦਾ ਸਾਰਾ ਜਿਹੜਾ ਮਨੀ ਲਾਂਡਰਿੰਗ ਪੀਐਮਐਲਏ ਦਾ ਕੇਸ ਜਿਹੜਾ ਅਲੱਗ ਬਣਾਇਆ ਜਦੋਂ 2021 ਚ ਮੈਨੂੰ ਅਰੈਸਟ ਕੀਤਾ, ਉਹਦਾ ਸਾਰਾ ਵੇਰਵਾ ਮੇਰੇ ਚਲਾਨ ਫਾਜ਼ਿਲਕਾ ਦਾ, ਜਿਹੜਾ ਹੁਣ ਮੈਨੂੰ ਐਨਡੀਪੀਐਸ ਕੇਸ ਵਿੱਚ ਗ੍ਰਿਫਤਾਰ ਕੀਤਾ। ਦੋਸਤੋ, ਇਹਦਾ ਮਤਲਬ ਕੀ ਹੋਇਆ? ਜਾਂ ਤਾਂ ਕੇਜਰੀਵਾਲ ਝੂਠਾ ਵਾ ਤੇ ਜਾਂ ਫਿਰ ਈਡੀ ਝੂਠੀ ਆ। ਦੋ ਗੱਲਾਂ ਤਾਂ ਹੋ ਨਹੀਂ ਸਕਦੀਆਂ।
ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਹੀ ਐਨਡੀਪੀਐਸ ਮਾਮਲੇ ਦੇ ਤਹਿਤ Sukhpal Khaira ਦੀ ਗ੍ਰਿਫਤਾਰੀ ਹੋਈ ਸੀ। ਹੁਣ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੇ ਲੀਡਰ Sukhpal Khaira ਨੂੰ ਕੀ ਜਵਾਬ ਦਿੰਦੇ ਨੇ।
ਲੋਕ ਸਭਾ ਚੋਣਾਂ ਦੌਰਾਨ ਪਾਰਟੀ ਉਮੀਦਵਾਰਾਂ ਵੱਲੋਂ ਡਟ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਹਰੇਕ ਪਾਰਟੀ ਉਮੀਦਵਾਰ ਪਿੰਡ-ਪਿੰਡ ਜਾ ਕੇ ਪਾਰਟੀਆਂ ਵੱਲੋਂ ਜਾਰੀ ਕੀਤੀਆਂ ਗਈਆਂ ਗਰੰਟੀਆਂ ਨੂੰ ਲੋਕਾਂ ਸਾਹਮਣੇ ਰੱਖ ਰਹੇ ਨੇ। ਅੱਜ ਕਾਂਗਰਸ ਦੇ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ ਰਾਜਾ ਵੜਿੰਗ ਜਗਰਾਉਂ ਪਹੁੰਚੇ, ਜਿੱਥੇ ਉਹ ਮੌਜੂਦਾ ਸਰਕਾਰ ਨੂੰ ਲੈ ਕੇ ਤਿੱਖੇ ਤੰਜ਼ ਕੱਸਦੇ ਦਿਖਾਈ ਦਿੱਤੇ।
ਲੁਧਿਆਣਾ ਤੋਂ ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਆਪਣੇ ਵੱਖਰੇ ਅੰਦਾਜ਼ ਦੇ ਨਾਲ ਪਿੰਡਾਂ ਦੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਨੇ। ਇਸੇ ਤਹਿਤ ਅੱਜ ਰਾਜਾ ਵੜਿੰਗ ਨੇ ਜਗਰਾਉਂ ਵਿਖੇ ਇੱਕ ਚੋਣ ਮੀਟਿੰਗ ਨੂੰ ਸੰਬੋਧਨ ਕੀਤਾ। ਇਸ ਦੌਰਾਨ ਜਦੋਂ ਕੁਝ ਔਰਤਾਂ ਆਪਸ ਵਿੱਚ ਗੱਲ ਕਰ ਰਹੀਆਂ ਸਨ ਤਾਂ ਰਾਜਾ ਵੜਿੰਗ ਨੇ ਕਿਹਾ ਕਿ ਉਹ 5 ਮਿੰਟ ਦੇ ਲਈ ਹੀ ਇੱਥੇ ਆਏ ਨੇ, ਜੇਕਰ ਜਿੱਤ ਗਏ ਤਾਂ ਬੀਬੀਆਂ ਨੂੰ ਨਵੇਂ ਦੰਦ ਲਗਵਾ ਦੇਣਗੇ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਉੱਤੇ ਵਰਦਿਆਂ ਰਾਜਾ ਵੜਿੰਗ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਕੋਈ ਵਾਅਦਾ ਪੂਰਾ ਨਹੀਂ ਕੀਤਾ। ਸੀਐਮ ਮਾਨ ਸੂਬੇ ਦੇ 40,000 ਨੌਜਵਾਨਾਂ ਨੂੰ ਨੌਕਰੀ ਦੇਣ ਦਾ ਦਾਅਵਾ ਕਰ ਰਹੇ ਨੇ। ਜੇਕਰ ਇਸ ਪਿੰਡ ਦੇ ਇੱਕ ਨੌਜਵਾਨ ਨੂੰ ਵੀ ਨੌਕਰੀ ਮਿਲੀ ਹੋਈ ਤਾਂ ਰਾਜਾ ਵੜਿੰਗ ਚੋਣ ਨਹੀਂ ਲੜੇਗਾ।
ਨਸ਼ਾ ਬੰਦ ਹੋ ਗਿਆ? ਨਹੀਂ ਹੋ ਗਿਆ। ਇੱਕ ਵਾਰੀ ਝਾੜੂ ਨੂੰ ਹੋਰ ਜਿਤਾ ਦੇ, ਫਿਰ ਪਤਾ ਲੱਗ ਜੂਗਾ ਤੈਨੂੰ ਚੰਗੀ ਤਰ੍ਹਾਂ ਕੀ ਹੋ ਜੂਗਾ। ਰੇਤਾ ਸਸਤਾ ਹੋ ਗਿਆ, ਹੁਣ ਕੋਠੇ ਪੈ ਗਏ, ਹੁਣ ਬੀਬੀ ਤੁਹਾਡੇ ਘਰਾਂ ਜਾ ਕੇ ਤੁਹਾਡੇ ਕੋਲੇ ਦੁੱਖ ਸੁੱਖ ਹੁੰਦਾ। ਇਹ ਕਾਂਗਰਸੀ ਸੌ। ਹੁਣ ਆਪਸ ਵਿੱਚ ਗੱਲਾਂ ਨਾ ਕਰੋ, ਮੈਂ 5 ਮਿੰਟ ਹੈ, ਬਾਅਦ ਚ ਕਰ ਲਈ, ਭਾਵੇਂ 1.5 ਘੰਟਾ ਕਰੀ ਲਈ। ਸੁਣ ਲਾ ਮੇਰੀ ਮਾਂ, ਥੋੜਾ ਜਿਹਾ ਮੈਂ ਕੌੜਾ ਹੈ ਪਰ ਚੰਗਾ ਬਹੁਤ ਆ। ਤੇਰੀਆਂ ਦਰਦ ਦੁੱਖ ਤਕਲੀਫਾਂ ਮੈਂ ਹੀ ਦੂਰ ਕਰਨੀ ਹੈ। ਹਾਂ, ਮਾੜਾ ਜਿਹਾ ਧਿਆਨ ਨਾਲ ਗੱਲ ਸੁਣ ਲਾ, ਜੇ ਜਿੱਤ ਗਿਆ ਭਾਵੇਂ ਦੰਦ ਵੀ ਨਵੇਂ ਲਵਾ ਦੂੰ ਆਪਦੀ ਬੇਬੇ ਨੂੰ। ਗੱਲ ਸੁਣ ਲਾ ਮੇਰੀ ਧਿਆਨ। ਰਾਜਾ ਵੜਿੰਗ ਹੈ, ਜਿਹੜੀ ਗੱਲ ਕਰੂੰਗਾ ਖਰੀ ਕਰੂੰਗਾ, ਐਵੇਂ ਝੂਠੀਆਂ ਜਿਹੀਆਂ ਗੱਲਾਂ ਨਹੀਂ ਆਉਂਦੀਆਂ ਮੈਨੂੰ। ਡਾਕਟਰ ਚੰਗਾ ਹੋਣਾ ਚਾਹੀਦਾ ਹੈ, ਡਾਕਟਰ ਚੰਗਾ ਹੋਣਾ ਚਾਹੀਦਾ ਹੈ, ਭਾਵੇਂ ਲੁਧਿਆਣੇ ਹੋਵੇ, ਜਿਹੜਾ ਦਵਾਈ ਦੇ ਕੇ ਸਾਨੂੰ ਆਰਾਮ ਆ ਜੇ। ਡਾਕਟਰ ਪਿੰਡ ਦਾ ਹੋਵੇ, ਦਵਾਈ ਗਲਤ ਦੇ ਦੇ, ਬੀਬੀ ਤਾਂ ਨੂੰ ਜਾ ਵਸੇ, ਕੋਈ ਫਾਇਦਾ ਨਹੀਂ ਹੈ। ਮੇਰੀ ਗੱਲ ਗਲਤ ਹੈ? ਲੁਧਿਆਣੇ ਜਾ ਸਕਦੀ ਹੈ ਜੇ ਇਲਾਜ ਵਧੀਆ ਹੋਵੇ, ਇਹ ਨਹੀਂ ਜਾ ਸਕਦੀ ਹੈ? ਪਿੰਡ ਦਾ ਡਾਕਟਰ ਤੁਸੀਂ ਬਣਾਇਆ ਨਾ ਬੀਬੀ ਮਾਣੂ ਕੋ, ਲੈ ਲਓ ਸਵਾਦ ਲਓ, ਬੋਲੋ। ਪਿੰਡ ਦਾ ਐਮਐਲਏ ਬਣਾਇਆ, ਤੁਹਾਡੇ ਜੀਵਨ 'ਚ ਕੋਈ ਫਰਕ ਪਿਆ ਨਾ? ਮੇਰੇ ਕਹਿਣ ਦਾ ਮਤਲਬ ਹੈ ਨਸ਼ਾ ਚਰਮ ਸੀਮਾ ਤੇ ਹੋ ਗਿਆ। ਮੂਸੇ ਵਾਲੇ ਵਰਗੇ ਲੋਕ ਮਰਾਤੇ ਇਹਨਾਂ ਸਰਕਾਰਾਂ ਨੇ। ਭਗਵੰਤ ਮਾਨ ਦੀਆਂ ਕੱਲੀਆਂ ਗੱਲਾਂ ਸੁਣੀ ਜਾਂਦੇ ਹੋ, ਨੌਕਰੀਆਂ ਲੱਗੀਆਂ 40,000 ਕਿੱਥੇ ਲੱਗੀਆਂ ਬਈ? 6000 ਦਾ ਪਿੰਡ ਹੈ। ਬਾਂਹ ਖੜੀ ਕਰੋ ਜਿਹਨੂੰ ਨੌਕਰੀ ਮਿਲੀ ਹੈ। ਮੈਂ ਚੁਣਾਵ ਨਹੀਂ ਲੜਾਂਗਾ, ਬਾਂਹ ਖੜੀ ਕਰੋ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਪਾਰਟੀ ਉਮੀਦਵਾਰਾਂ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਪੰਜਾਬ ਵਿੱਚ 1 ਜੂਨ ਨੂੰ ਲੋਕ ਸਭਾ ਚੋਣਾਂ ਦੀ VOTING ਹੋਣ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਐਤਕੀ ਪੰਜਾਬ ਦੇ ਵਿੱਚ ਕਾਂਗਰਸ ਕਿੰਨੇ ਸੀਟਾਂ ਉੱਤੇ ਕਾਬਜ਼ ਹੁੰਦੀ ਹੈ।
ਸ਼੍ਰੋਮਣੀ Akali Dal ਦੇ ਆਗੂ ਬੰਟੀ ਸਿੰਘ ਰੋਮਾਣਾ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਉਹਨਾਂ ਪੰਜਾਬ ਦਾ ਪਾਣੀ ਹੋਰਨਾਂ ਰਾਜਾਂ 'ਚ ਭੇਜਣ ਦੀ ਗੱਲ ਤੇ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧੇ ਨੇ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਵਿਰੋਧੀ ਧਿਰਾਂ ਕਾਫੀ ਸਰਗਰਮ ਨਜ਼ਰ ਆ ਰਹੀਆਂ ਨੇ। ਇਸੇ ਵਿਚਾਲੇ ਹੁਣ ਅਕਾਲੀ ਆਗੂ ਬੰਟੀ ਰੋਮਾਣਾ ਨੇ ਆਪ ਉੱਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਅਰਵਿੰਦ ਕੇਜਰੀਵਾਲ ਦੇ ਕਹਿਣ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਇੱਕ ਘਿਨਾਉਣੀ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਪੰਜਾਬ ਦਾ ਪਾਣੀ ਖੋਹ ਕੇ ਹਰਿਆਣਾ ਅਤੇ ਰਾਜਸਥਾਨ ਨੂੰ ਦਿੱਤਾ ਜਾਵੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਪੱਕੇ ਤੌਰ ਉੱਤੇ ਕਾਗਜ਼ ਤਿਆਰ ਕਰਕੇ ਪੰਜਾਬ ਦੇ ਹੱਥ ਕੱਟਣ ਲਈ ਤਿਆਰ ਹੋ ਚੁੱਕੀ ਹੈ। ਜੇਕਰ ਹੁਣ ਸਮੇਂ ਸਿਰ ਇਹਨਾਂ ਨੂੰ ਨਾ ਰੋਕਿਆ ਗਿਆ ਤਾਂ ਫਿਰ ਵੇਲਾ ਹੱਥ ਵਿੱਚ ਨਹੀਂ ਆਉਣਾ।
ਹੁਣ ਇੱਕ ਘਿਨਾਉਣੀ ਸਾਜ਼ਿਸ਼ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਇੱਕ ਘਿਨਾਉਣੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਸ ਤਹਿਤ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਦਾ ਪਾਣੀ ਖੋਹ ਕੇ ਹਰਿਆਣਾ ਤੇ ਰਾਜਸਥਾਨ ਨੂੰ ਦਿੱਤਾ ਜਾਵੇ। ਤੁਸੀਂ ਇਹ ਦੇਖੋ, ਆਮ ਆਦਮੀ ਪਾਰਟੀ ਕਾਗਜ਼ੀ ਪੱਤਰੀ ਇੰਨੇ ਪੱਕੇ ਤੌਰ ਤੇ ਪੰਜਾਬ ਦੇ ਹੱਥ ਵੱਢਣ ਦੀ ਤਿਆਰੀ 'ਚ ਹੈ, ਪੰਜਾਬ ਦਾ ਪਾਣੀ ਖੋਹਣ ਦੀ ਤਿਆਰੀ 'ਚ ਹੈ। ਜਿਵੇਂ ਮੈਂ ਪਹਿਲਾਂ ਕਿਹਾ, ਜੇ ਨਾ ਰੋਕਿਆ ਗਿਆ ਫਿਰ ਇੰਨੇ ਕਾਗਜ਼ ਇੰਨੇ ਪੱਕੇ ਤਿਆਰ ਹੋ ਜਾਣੇ ਆ ਕਿ ਮੁੜ ਕੇ ਫਿਰ ਵੇਲਾ ਹੱਥ ਕਿਸੇ ਦੇ ਨਹੀਂ ਆਉਣਾ। ਕੀ ਕੀਤਾ ਜਾ ਰਿਹਾ ਹੈ? ਪੰਜਾਬ ਦੇ ਨਹਿਰੀ ਪਟਵਾਰੀਆਂ ਤੇ ਤਕਰੀਬਨ 1100 ਨਹਿਰੀ ਪਟਵਾਰੀ ਹੈ ਪੰਜਾਬ 'ਚ, ਜਿਹੜੇ ਪੰਜਾਬ ਦੇ ਕੱਸੀਆਂ ਤੇ, ਪੰਜਾਬ ਦੇ ਮੋਘਿਆਂ ਤੇ, ਪੰਜਾਬ ਦੇ ਰਜਬਾਹਿਆਂ 'ਚ ਪਾਣੀ ਦਾ ਫਲੋ ਚੈੱਕ ਕਰਦੇ ਆ, ਪਾਣੀ ਕਿੰਨਾ ਆ ਰਿਹਾ, ਕਿੰਨਾ ਲੈਂਡ ਹੈ ਜਿਹੜਾ, ਕਿੰਨੀ ਜ਼ਮੀਨ ਹੈ ਉਹਨੂੰ ਨਹਿਰੀ ਪਾਣੀ ਨਾਲ ਸਿੰਚਾਈ ਹੋ ਰਹੀ ਹੈ, ਉਹਦੀ ਐਗਰੀਕਲਚਰਲ ਲੈਂਡ ਜਿਹੜਾ ਹੈ ਉਹ ਕਿੰਨਾ ਕਨਾਲ ਵਾਟਰ ਨਾਲ ਇਰੀਗੇਟ ਹੋ ਰਿਹਾ, ਇਹ ਸਾਰਾ ਕੁਝ ਚੈੱਕ ਕਰਦੇ ਆ। ਹੁਣ ਉਹਨਾਂ ਤੇ ਸਰਕਾਰ ਵੱਲੋਂ ਦਬਾਅ ਪਾਇਆ ਜਾ ਰਿਹਾ, ਉਹਨਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਇਹ ਰਿਪੋਰਟ ਦਿਓ ਕਿ ਪੰਜਾਬ ਦਾ ਐਗਰੀਕਲਚਰਲ ਲੈਂਡ ਹੈ ਜਿਹੜਾ 100% ਐਗਰੀਕਲਚਰਲ ਲੈਂਡ ਕਨਾਲ ਵਾਟਰ ਨਾਲ ਇਰੀਗੇਟ ਹੋ ਰਿਹਾ ਇਸ ਵੇਲੇ। ਪੰਜਾਬ ਦੀ ਜਿੰਨੀ ਖੇਤੀਯੋਗ ਜ਼ਮੀਨ ਹੈ ਉਹਦੀ ਸਿੰਚਾਈ ਇਸ ਵੇਲੇ ਨਹਿਰੀ ਪਾਣੀ ਨਾਲ ਹੋ ਰਹੀ ਹੈ। ਨਹਿਰੀ ਪਾਣੀ ਇੰਨਾ ਕੁ ਪੰਜਾਬ ਦੇ ਵਿੱਚ ਸਫੀਸ਼ੀਐਂਟ ਹੈ ਕਿ ਉਹ ਪੰਜਾਬ ਦੀ ਸਾਰੀ ਜ਼ਮੀਨ ਜੋ ਵਾਹੀਯੋਗ ਹੈ ਉਹਨੂੰ ਪਹੁੰਚ ਰਿਹਾ। ਇਹ ਪ੍ਰੈਸ਼ਰ ਪਾਇਆ ਜਾ ਰਿਹਾ। ਹੁਣ ਇਹਦੇ ਪਿੱਛੇ ਮਨਸ਼ਾ ਕੀ ਹੈ? ਇਹਦੇ ਪਿੱਛੇ ਮਨਸ਼ਾ ਇਹ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਕੇਸਿਸ ਚੱਲ ਰਹੇ।
ਜਿਨ੍ਹਾਂ ਕੇਸਾਂ ਦੇ ਵਿੱਚ ਦਿੱਲੀ ਦੀ ਸਰਕਾਰ ਨੇ, ਅਰਵਿੰਦ ਕੇਜਰੀਵਾਲ ਦੀ ਸਰਕਾਰ ਨੇ ਪਹਿਲਾਂ ਹੀ ਐਫੀਡੇਵਿਟ ਦਾਇਰ ਕਰਤਾ ਹੈ ਕਿ ਦਿੱਲੀ ਤੇ ਰਾਜਸਥਾਨ ਤੇ ਹਰਿਆਣੇ ਤੇ ਵੀ ਜਿਹੜਾ ਪੰਜਾਬ ਦਾ ਪਾਣੀ ਹੈ, ਜਿਹਨੂੰ ਪੰਜਾਬ ਕਲੇਮ ਕਰਦਾ ਕਿ ਇਹ ਸਾਡਾ ਪਾਣੀ ਹੈ, ਉਹਦੇ ਤੇ ਇਹਨਾਂ ਸੂਬਿਆਂ ਦਾ ਵੀ ਹੱਕ ਹੈ।
ਬੰਟੀ ਰੋਮਾਣਾ ਦੇ ਵੱਲੋਂ ਪੰਜਾਬ ਸਰਕਾਰ ਉੱਤੇ ਲਗਾਏ ਦੋਸ਼ ਤਾਂ ਕਾਫੀ ਜ਼ਿਆਦਾ ਗੰਭੀਰ ਸਾਬਿਤ ਹੋ ਰਹੇ ਨੇ, ਪਰ ਇਹਨਾਂ ਦੋਸ਼ਾਂ 'ਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਕਿਸਾਨਾਂ ਨੂੰ ਮਿਲਣ ਪਹੁੰਚੇ ਸਾਬਕਾ ਮੁੱਖ ਮੰਤਰੀ Charanjit Channi, ਕਿਸਾਨੀ ਝੰਡਾ ਫੜ ਕੇ ਕੀਤੀ ਨਾਅਰੇਬਾਜ਼ੀ। ਹੰਸਰਾਜ ਹੰਸ ਨੇ ਕਿਸਾਨਾਂ ਵਿਰੁੱਧ ਕੀਤੀ ਸੀ ਟਿੱਪਣੀ, ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ ਦਿੱਤਾ ਜਵਾਬ। ਅੰਮ੍ਰਿਤਸਰ ਪਹੁੰਚੇ ਕੇਜਰੀਵਾਲ ਨੇ ਕੀਤਾ ਵਰਕਰਾਂ ਨੂੰ ਸੰਬੋਧਨ, 2 ਦਿਨਾਂ ਪੰਜਾਬ ਦੌਰੇ ਤੇ ਨੇ ਕੇਜਰੀਵਾਲ। ਮਜੀਠਾ ਤੋਂ ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ, ਹਲਕਾ ਇੰਚਾਰਜ ਸੁਖਜਿੰਦਰ ਰਾਜ ਸਿੰਘ ਹੋਏ Akali Dal 'ਚ ਸ਼ਾਮਿਲ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।